ਆ ਅੰਮ੍ਰਿਤਪਾਲ ਹੈ।
ਉਨਾਨਵੇਂ ਸੌ ਇਕਾਨਵੇਂ, ਨੜਿਨਵੇਂ ਸੌ ਨੱਬੇ।
ਅੰਮ੍ਰਿਤਪਾਲ ਘਰ ਦੀ ਗਰੀਬੀ ਕਾਰਨ ਦੱਬਿਆ ਕੁਚਲਿਆ ਉਹ ਹੀਰਾ ਹੈ ਜਿਸ ਦੀ ਕਿਸੇ ਨੇ ਪਛਾਣ ਨਹੀਂ ਕੀਤੀ, ਗੁੰਮਨਾਮ ਦੀ ਜ਼ਿੰਦਗੀ ਜੀ ਰਿਹਾ।
ਕਿਆ ਬਾਤ ਹੈ ਯਾਰ।
ਉਨਾਸੀ ਦਾ ਪਹਾੜਾ, ਯਾਨੀ ਉਨਾਨਵੇਂ ਦਾ ਪਹਾੜਾ।
ਉਨਾਨਵੇਂ ਉਨਾਨਵੇਂ ਦੂਣਾ ਇੱਕ ਸੌ ਅਠੱਤਰ, ਉਨਾਨਵੇਂ ਤਿੰਨ ਦੋ ਸੌ ਸਤਾਹਠ, ਉਨਾਨਵੇਂ ਚੌਕਾ ਤਿੰਨ ਸੌ ਛਪੰਜਾ, ਉਨਾਨਵੇਂ ਪੰਜ ਚਾਰ ਸੌ ਪੰਤਾਲੀ, ਉਨਾਨਵੇਂ ਛਿੱਕਾ ਪੰਜ ਸੌ ਚੌਂਤੀ, ਉਨਾਨਵੇਂ ਸੱਤ ਛੇ ਸੌ ਤੇਈ, ਉਨਾਨਵੇਂ ਅੱਠ ਸੱਤ ਸੌ ਬਾਰਾਂ, ਉਨਾਨਵੇਂ ਨੌ ਅੱਠ ਸੌ ਇੱਕ, ਉਨਾਨਵੇਂ ਦਸ ਅੱਠ ਸੌ ਨੱਬੇ।
ਵਾਹ, ਕੀ ਬਾਤ ਹੈ। ਤੇ ਸਕੂਲ ਦੇ ਵਿੱਚ ਕਦੀ ਅਧਿਆਪਕਾਂ ਨੇ ਵੀ ਪੁੱਛਿਆ ਵੀ ਅੰਮ੍ਰਿਤ ਯਾਰ, ਆਹ ਸਵਾਲ ਬੜਾ ਔਖਾ ਤੇ ਬਸ ਥੋੜਾ ਜਿਹਾ ਪਹਾੜੇ ਪੂੜੇ ਦੱਸ ਜਾ ਸਾਨੂੰ?
ਨਹੀਂ ਮੈਂ ਵੀਰ ਜੀ, ਉਹਨਾਂ ਨੇ ਸਿਰਫ ਇੱਕੋ ਵਾਰ ਮੇਰੇ ਤੋਂ ਸੁਣਿਆ ਸੀ ਤੇ ਉਹਨਾਂ ਮੁੜ ਕੇ ਮੈਡਮਾਂ ਨੇ ਮੇਰਾ ਅੰਮ੍ਰਿਤਪਾਲ ਆਖਣਾ ਹਟ ਗਏ ਜੇ, ਕੰਪਿਊਟਰ ਨਾਂ ਪਾ ਤਾ ਉਹਨਾਂ ਨੇ।
ਅੱਛਾ ਸ- ਅੱਛਾ, ਸਕੂਲ ਵਾਲੇ ਅਧਿਆਪਕਾਂ ਨੇ ਕੰਪਿਊਟਰ ਨਾਂ ਪਾਤਾ ਵੀ ਇਹ ਕੰਪਿਊਟਰ ਹੈ।
ਹਾਂਜੀ, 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 ਹਾਂਜੀ।
ਅੱਛਾ, ਹੁਣ ਆਪਾਂ ਪਹਾੜਾ ਸੁਣਾਂਗੇ, ਸੱਤ ਸੌ ਉਨਤਾਲੀ ਦਾ ਪਹਾੜਾ ਸੁਣਾ ਦਿਓ ਚਲੋ।
ਸੱਤ ਸੌ
ਸੱਤ ਸੌ ਉਨਤਾਲੀ।
ਸੱਤ ਸੌ ਉਨਤਾਲੀ ਦਾ ਜੀ।
ਹਾਂਜੀ, ਆਹ ਜਿਹੜੇ ਵੀਰ ਲਿਖ ਰਿਹਾ ਨੇ, ਸਿਰਫ ਪਹਿਲਾ ਲਫ਼ਜ਼ ਲਿਖਦਾ ਵਾ ਸੱਤ ਸੌ ਉਨਤਾਲੀ, ਉਸ ਤੋਂ ਬਾਅਦ ਫਿਰ ਲੜੀ ਆਪਣੇ ਆਪ ਸ਼ੁਰੂ ਹੋ ਜਾਂਦੀ ਹੈ। ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂ ਕਿਉਂਕਿ ਕੋਈ ਇਹ ਨਾ ਕਵੇ ਕਿ ਖਰੇ ਲਿਖ ਕੇ ਲਿਆਏ ਆ। ਤੇ ਸੱਤ ਸੌ ਉਨਤਾਲੀ ਉਹਨੇ ਲਿਖ ਲਿਆ, ਹੁਣ ਪੂਰੇ ਅਗਲੇ ਦਸ ਲਾਈਨਾਂ ਜਿਹੜੀਆਂ ਵਾ ਉਹ ਪਹਾੜੇ ਦੀਆਂ ਦੱਸੂਗਾ ਵੀਰ। ਹਾਂਜੀ, ਸੱਤ ਸੌ ਉਨਤਾਲੀ।
ਸੱਤ ਸੱਤ ਸੌ ਉਨਤਾਲੀ, ਚੌਦਾਂ ਸੌ ਅਠੱਤਰ, ਬਾਈ ਸੌ ਸਤਾਰਾਂ, ਉਨੱਤੀ ਸੌ ਛਪੰਜਾ, ਉਨੱਤੀ ਸੌ ਛਪੰਜਾ, ਛਿਆ ਉਨੱਤੀ ਸੌ ਛਪੰਜਾ, ਛੱਤੀ ਸੌ ਪਚਾਨਵੇਂ, ਤਰਤਾਲੀ ਸੌ ਚੌਂਤੀ, ਪੰਜ ਹਜ਼ਾਰ ਤਿਹੱਤਰ, ਛਵੰਜਾ ਸੌ ਬਾਰਾਂ, ਬਾਰਾਂ ਪੈਂਹਠ ਸੌ ਇਕਵੰਜਾ, ਤਿਹੱਤਰ ਸੌ ਨੱਬੇ।
ਹੂੰ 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 ਵੈਰੀ ਗੁੱਡ। ਲੈ ਵੀ ਮਿੱਤਰੋ, ਕੈਲਕੂਲੇਟਰ ਕੱਢ ਲਓ ਤੇ ਵੀਡੀਓ ਬਹੁਤ ਘੈਂਟ ਆ ਤੇ ਸ- ਤੁਸੀਂ ਵੀ ਸੁਣੋਗੇ ਤੇ ਇੱਕ ਵਾਰੀ ਹੈਰਾਨ ਰਹਿ ਜਾਓਗੇ। ਇੱਕ ਐਸੇ ਅਹ, ਤੁਹਾਨੂੰ ਕੰਪਿਊਟਰ ਨੂੰ ਮਿਲਾਉਣਾ ਅੱਜ ਮੈਂ। ਤੁਸੀਂ ਕਹੋਗੇ ਕੰਪਿਊਟਰ ਨੂੰ ਮਿਲਾਉਣਾ ਕਿੱਦਾਂ ਹੋ ਸਕਦਾ? ਕੰਪਿਊਟਰ ਦੇ ਨਾਲ ਖੇਡਿਆ ਜਾ ਸਕਦਾ, ਕੰਪਿਊਟਰ ਨੂੰ ਫਰੋਲਿਆ ਜਾ ਸਕਦਾ, ਪਰ ਸਿੱਧਾ ਕੰਪਿਊਟਰ ਤੁਹਾਡੇ ਸਾਹਮਣੇ ਲਿਆ ਕੇ ਖੜਾ ਕਰ ਦੇਣਾ ਤੇ ਉਹ ਕੰਪਿਊਟਰ ਐਸਾ ਤੁਹਾਡੇ ਨਾਲ ਗੱਲਾਂ ਵੀ ਕਰੂਗਾ। ਮੇਰੇ ਕੋਲ ਨੇ ਅਮਰਤ ਜੀ। ਅਮਰਤ, ਅਮਰਤ ਪੂਰਾ ਨਾਂ ਕੀ ਆ?
ਅੰਮ੍ਰਿਤਪਾਲ ਨੇ।
ਅੰਮ੍ਰਿਤਪਾਲ। ਅੰਮ੍ਰਿਤਪਾਲ ਹੈ ਵੀਰ ਦਾ ਨਾਂ। ਦਸ ਜਮਾਤਾਂ ਪੜ੍ਹਿਆ ਤੇ ਪਹਾੜੇ ਜ਼ੀਰੋ ਤੋਂ ਲੈ ਕੇ ਗਿਆਰਾਂ ਸੌ ਤੱਕ, ਗਿਆਰਾਂ ਸੌ ਤੱਕ ਜਿਹੜਾ ਮਰਜ਼ੀ ਪਹਾੜਾ ਬਾਈ ਨੂੰ ਪੁੱਛ ਲਓ।
ਹਾਂਜੀ,
ਕੈਲਕੂਲੇਟਰ ਕੱਢ ਲਿਓ ਕਿਉਂਕਿ ਮੇਰੇ ਕੋਲ ਇੰਨੀ ਖਮਤਾ ਨਹੀਂ ਹੈਗੀ ਕਿ ਮੈਂ ਅ, ਸਹੀ ਜਾਂ ਗਲਤ ਨੂੰ ਦੱਸ ਸਕਾਂ ਵੀ ਇਹ ਸਹੀ ਬੋਲ ਰਿਹਾ ਕਿ ਗਲਤ ਬੋਲ ਰਿਹਾ। ਇਹ ਤੁਸੀਂ ਚੈੱਕ ਕਰਨਾ ਤੇ ਆਓ ਕਰਦੇ ਹਾਂ ਗੱਲਬਾਤ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ ਜੀ।
ਪਿੰਡ ਕਿਹੜਾ ਤੁਹਾਡਾ?
ਸੋਲ ਪਿੰਡ ਹੈ ਉਹ।
ਸੋਹਲ ਪਿੰਡ ਆ।
ਹਾਂਜੀ, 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 ਹਾਂਜੀ।
ਇੱਥੋਂ ਦੇ ਜੰਮ ਪਲ ਹੋ? ਪੜ੍ਹਾਈ ਕਿੰਨੀ ਕੀਤੀ ਹੈ?
ਦਸ ਕਲਾਸਾਂ।
ਦਸ ਕਲਾਸਾਂ।
ਹਾਂਜੀ।
ਸ਼ੁਰੂ ਕਰੀਏ ਫਿਰ, ਤੁਹਾਡਾ ਟੈਲੈਂਟ ਸ਼ੁਰੂ ਕਰੀਏ।
ਕੋਈ ਗੱਲ ਨਹੀਂ ਜੀ।
ਅਹ ਆਪਾਂ ਸ਼ੁਰੂ ਕਰਦੇ ਹਾਂ ਉਨਾਸੀ ਦਾ ਪਹਾੜਾ, ਯਾਨੀ ਉਨਾਨਵੇਂ ਦਾ ਪਹਾੜਾ।
ਉਨਾਨਵੇਂ ਉਨਾਨਵੇਂ ਦੂਣਾ ਇੱਕ ਸੌ ਅਠੱਤਰ, ਉਨਾਨਵੇਂ ਤਿੰਨ ਦੋ ਸੌ ਸਤਾਹਠ, ਉਨਾਨਵੇਂ ਚੌਕਾ ਤਿੰਨ ਸੌ ਛਪੰਜਾ, ਉਨਾਨਵੇਂ ਪੰਜ ਚਾਰ ਸੌ ਪੰਤਾਲੀ, ਉਨਾਨਵੇਂ ਛਿੱਕਾ ਪੰਜ ਸੌ ਚੌਂਤੀ, ਉਨਾਨਵੇਂ ਸੱਤ ਛੇ ਸੌ ਤੇਈ, ਉਨਾਨਵੇਂ ਅੱਠ ਸੱਤ ਸੌ ਬਾਰਾਂ, ਉਨਾਨਵੇਂ ਨੌ ਅੱਠ ਸੌ ਇੱਕ, ਉਨਾਨਵੇਂ ਦਸ ਅੱਠ ਸੌ ਨੱਬੇ।
ਵਾਹ, ਕੀ ਬਾਤ ਹੈ। ਅੱਛਾ, ਅਹ, ਇੱਕ ਸੌ ਪਚਵੰਜਾ ਦਾ ਸੁਣਾ ਦਿਓ।
ਇੱਕ ਸੌ ਪਚਵੰਜਾ, ਤਿੰਨ ਸੌ ਦਸ, ਚਾਰ ਸੌ, ਚਾਰ ਸੌ ਪੈਂਹਠ, ਪੰਜ ਇੱਕ, ਚਾਰ ਸੌ ਪੈਂਹਠ, ਛੇ ਸੌ ਵੀਹ, ਸੱਤ ਸੌ ਪਝੱਤਰ, ਇੱਕ ਹਜ਼ਾਰ ਤੀਹ, ਬਾਰਾਂ ਗਿਆਰਾਂ, ਬਾਰਾਂ ਸੌ ਪਚਾਸੀ, ਚੌਦਾਂ ਸੌ ਚਾਲੀ, ਚੌਦਾਂ ਸੌ ਪਚਾਨਵੇਂ, ਪੰਦਰਾਂ ਸੌ ਪੰਜਾਹ।
ਪੰਦਰਾਂ ਸੌ ਪੰਜਾਹ, ਵਾਹ ਕੀ ਬਾਤ ਹੈ। ਅੱਛਾ ਅੰਮ੍ਰਿਤਪਾਲ, ਦਸ ਮਾਤਾ ਪੜ੍ਹੇ ਹੋ ਤੇ ਇਹ ਇੰਨਾ ਤੁਸੀਂ ਯਾਦ ਕਿੱਦਾਂ ਰੱਖਦੇ ਹੋ ਏਡੇ ਏਡੇ ਵੱਡੇ ਪਹਾੜੇ, ਕਿਉਂਕਿ ਬੱਚੇ ਜਿਹੜੇ ਉਹ ਤੋਂ ਵੀਹ ਤੇ ਗਾਂਹ ਜਾਂਦੇ ਹੀ ਨਹੀਂ।
ਹਾਂਜੀ, ਉਹ ਵੀਰ ਜੀ ਆਪੋ ਆਪਣਾ ਕੰਮ, ਮਹਾਰਾਜ ਦੇ ਰੰਗ।
ਹੂੰ ਹੂੰ ਇਹ ਕਿੱਥੋਂ ਸਿੱਖਿਆ ਤੁਸੀਂ ਐ ਅਨੁਭਵ ਕਰੋ ਬੜਾ ਜਿਹਾ।
ਇਸ ਤਰ੍ਹਾਂ ਵੀਰ ਜੀ, ਇੱਦਾਂ ਵੀਰ ਜੀ ਜਦੋਂ ਅਧਿਆਪਕ ਕੋਈ ਨਹੀਂ ਹੁੰਦਾ ਤੇ ਬਾਕੀ ਲੜਦੇ ਰਹਿੰਦੇ ਤੇ ਮੈਂ ਇਕੱਲੇ ਨੇ ਬਹਿ ਕੇ ਜੋੜ ਲਾ ਕੇ ਯਾਦ ਕਰਦਾ ਰਹਿੰਦਾ।
ਜਦੋਂ ਅਧਿਆਪਕ ਕਲਾਸ 'ਚ ਨਹੀਂ ਹੁੰਦਾ, ਦੂਜੇ ਲੜਦੇ ਰਹਿੰਦੇ, ਤੁਸੀਂ ਜੋੜ ਕਰਦੇ ਰਹਿੰਦੇ।
ਹਾਂਜੀ ਹਾਂਜੀ, ਮੈਂ ਇਸ ਤਰ੍ਹਾਂ ਜੋੜ ਲਾ ਕੇ ਯਾਦ ਕਰਦਾ ਰਹਿੰਦਾ ਆਪਣੇ ਆਪ।
ਅੱਛਾ ਅੱਛਾ, ਤੇ ਸਕੂਲ ਦੇ ਵਿੱਚ ਕਦੀ ਅਧਿਆਪਕਾਂ ਨੇ ਵੀ ਪੁੱਛਿਆ ਵੀ ਅੰਮ੍ਰਿਤ ਯਾਰ ਆਹ ਸਵਾਲ ਬੜਾ ਔਖਾ ਤੇ ਬਸ ਥੋੜਾ ਜਿਹਾ ਪਹਾੜੇ ਪੂੜੇ ਦੱਸ ਜਾ ਸਾਨੂੰ?
ਨਹੀਂ ਮੈਂ ਵੀਰ ਜੀ, ਉਹਨਾਂ ਨੇ ਸਿਰਫ ਇੱਕੋ ਵਾਰ ਮੇਰੇ ਤੋਂ ਸੁਣਿਆ ਸੀ ਤੇ ਉਹਨਾਂ ਮੁੜ ਕੇ ਮੈਡਮਾਂ ਨੇ ਮੇਰਾ ਅੰਮ੍ਰਿਤਪਾਲ ਆਖਣਾ ਹਟ ਗਏ ਤੇ ਕੰਪਿਊਟਰ ਨਾਂ ਪਾ ਤਾ ਉਹਨਾਂ ਨੇ।
ਅੱਛਾ ਸ- ਅੱਛਾ, ਸਕੂਲ ਵਾਲੇ ਅਧਿਆਪਕਾਂ ਨੇ ਕੰਪਿਊਟਰ ਨਾਂ ਪਾਤਾ ਵੀ ਇਹ ਕੰਪਿਊਟਰ ਹੈ।
ਹਾਂਜੀ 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 ਹਾਂਜੀ।
ਅੱਛਾ, ਹੁਣ ਆਪਾਂ ਪਹਾੜਾ ਸੁਣਾਂਗੇ, ਸੱਤ ਸੌ ਉਨਤਾਲੀ ਦਾ ਪਹਾੜਾ ਸੁਣਾ ਦਿਓ ਚਲੋ।
ਸੱਤ ਸੌ
ਸੱਤ ਸੌ ਉਨਤਾਲੀ।
ਸੱਤ ਸੌ ਉਨਤਾਲੀ ਦਾ ਜੀ।
ਹਾਂਜੀ, ਆਹ ਜਿਹੜੇ ਵੀਰ ਲਿਖ ਰਿਹਾ ਨਾ, ਸਿਰਫ ਪਹਿਲਾ ਲਫ਼ਜ਼ ਲਿਖਦਾ ਵਾ ਸੱਤ ਸੌ ਉਨਤਾਲੀ, ਉਸ ਤੋਂ ਬਾਅਦ ਫਿਰ ਲੜੀ ਆਪਣੇ ਆਪ ਸ਼ੁਰੂ ਹੋ ਜਾਂਦੀ ਹੈ। ਇਹ ਵੀ ਆਪਾਂ ਤੁਹਾਨੂੰ ਦਿਖਾ ਦਾਂ, ਕਿਉਂਕਿ ਕੋਈ ਇਹ ਨਾ ਕਵੇ ਕਿ ਖਰੇ ਲਿਖ ਕੇ ਲਿਆਏ ਆ। ਤੇ ਸੱਤ ਸੌ ਉਨਤਾਲੀ ਉਹਨੇ ਲਿਖ ਲਿਆ, ਹੁਣ ਪੂਰੇ ਅਗਲੇ ਦਸ ਲਾਈਨਾਂ ਜਿਹੜੀਆਂ ਵਾ ਉਹ ਪਹਾੜੇ ਦੀਆਂ ਦੱਸੂਗਾ ਵੀਰ। ਹਾਂਜੀ, ਸੱਤ ਸੌ ਉਨਤਾਲੀ।
ਸੱਤ ਸੱਤ ਸੌ ਉਨਤਾਲੀ, ਚੌਦਾਂ ਸੌ ਅਠੱਤਰ, ਬਾਈ ਸੌ ਸਤਾਰਾਂ, ਉਨੱਤੀ ਸੌ ਛਪੰਜਾ, ਉਨੱਤੀ ਸੌ ਛਪੰਜਾ, ਛਿਆ ਉਨੱਤੀ ਸੌ ਛਪੰਜਾ, ਛੱਤੀ ਸੌ ਪਚਾਨਵੇਂ, ਤਰਤਾਲੀ ਸੌ ਚੌਂਤੀ, ਪੰਜ ਹਜ਼ਾਰ ਤਿਹੱਤਰ, ਛਵੰਜਾ ਸੌ ਬਾਰਾਂ, ਬਾਰਾਂ ਪੈਂਹਠ ਸੌ ਇਕਵੰਜਾ, ਤਿਹੱਤਰ ਸੌ ਨੱਬੇ।
ਹੂੰ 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 ਵੈਰੀ ਗੁੱਡ। ਅੱਛਾ, ਤਿੰਨ ਸੌ ਉਣਹੱਤਰ।
ਤਿੰਨ ਸੌ ਉਣਹੱਤਰ, ਸੱਤ ਸੌ ਅਠੱਤੀ, ਗਿਆਰਾਂ ਸੌ ਸਤਾਹਠ, ਪੰਦਰਾਂ ਸੌ ਛਪੰਜਾ, ਅਠਾਰਾਂ ਸੌ ਪੰਤਾਲੀ, ਬਾਈ ਸੌ ਚੌਦਾਂ ਚੌਦਾਂ ਤੇ ਤੇ ਪੱਚੀ ਸੌ ਤਰਿਆਸੀ, ਪੱਚੀ ਸੌ ਤਰਿਆਸੀ, ਉਨੱਤੀ ਸੌ ਬਵੰਜਾ, ਤੇਤੀ ਸੌ ਇੱਕੀ, ਛਿਆ ਛੱਤੀ ਸੌ ਨੱਬੇ।
ਹੂੰ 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 ਲੈ ਵੀ ਬਾਈ ਜੀ, ਗੱਲ ਏਦਾਂ ਵਾ ਕਿ ਮੈਂ ਜੋ ਇਹ ਬੋਲੀ ਜਾਂਦਾ, ਮੈਂ ਹਾਂ ਦੀ ਹਾਂ ਕਰੀ ਜਾਂਦਾ। ਕਲ ਕੈਲਕੂਲੇਟਰ ਤੁਸੀਂ ਕੋਲ ਰੱਖ ਲਓ ਤੇ ਆਪਣੇ ਆਪ ਦੇਖੀ ਜਾਇਓ ਵੀ ਇਹ ਸਹੀ ਬੋਲਿਆ ਕਿ ਗਲਤ ਬੋਲਿਆ। ਅੱਛਾ ਅੰਮ੍ਰਿਤਪਾਲ, ਹੋਰ ਕੋਈ ਖਾਸ ਗੱਲ ਤੇਰੇ ਸਕੂਲ ਦੀ ਕੋਈ ਘਟਨਾ ਯਾਦ ਹੋਵੇ ਵੀ ਜਦੋਂ ਤੁਹਾਨੂੰ?
ਨਹੀਂ, ਉਹ ਨਹੀਂ ਵੀਰ ਜੀ, ਉਹ ਨਹੀਂ ਮੈਨੂੰ ਯਾਦ।
ਕੁਛ ਨਹੀਂ? ਅੱਛਾ ਅੱਛਾ, ਤੁਹਾਡੇ ਜਿਹੜੇ ਅ, ਸਾਥੀ ਸੀ ਜਿਹੜੇ ਅ, ਤੁਹਾਡੇ ਨਾਲ ਪੜ੍ਹਦੇ ਹੁੰਦੇ ਸੀ, ਉਹਨਾਂ ਵਿੱਚੋਂ ਵੀ ਕਿਸੇ ਕੋਲ ਕਿਸੇ ਨੂੰ ਪਹਾੜੇ ਯਾਦ ਹੁੰਦੇ ਸੀ ਕਿ ਨਹੀਂ?
ਨਹੀਂ, ਉਹਨਾਂ ਨੂੰ ਵੀਰ ਜੀ ਵੀਹ ਵੀਹ ਤੱਕ ਆਉਂਦੇ ਸੀ, ਬਾਕੀ ਗਾੜੀ ਨਹੀਂ ਸੀ।
ਅੱਛਾ ਅੱਛਾ ਅੱਛਾ,
ਇੱਥੇ ਪਰ ਕਿਸੇ ਨੂੰ ਵੀਹ ਤੱਕ ਵੀ ਨਹੀਂ ਯਾਦ।
ਤੇ ਕਿਵੇਂ ਸਿੱਖੇ ਜਾ ਸਕਦੇ, ਕੋਈ ਤਰੀਕਾ?
ਇਹ ਮੈਂ ਇਤਨਾ ਵੀਰ ਜੀ ਜੋੜ ਲਾ ਲਾ ਕੇ ਯਾਦ ਕੀਤੇ ਆਪਣੇ ਆਪ।
ਹੂੰ ਤੇ ਉਹ ਤੂੰ ਅਧਿਆਪਕ ਦੀ ਗੱਲ ਕਰ ਰਿਹਾ ਹੈ ਨਾ ਵੀ ਅਧਿਆਪਕ ਜੇ ਕੌੜਾ ਹੋਵੇ, ਤੇ ਉਹ ਕੀ ਗੱਲ ਸੀ?
ਹਾਂਜੀ, ਹੋਰ ਤੁਹਾਨੂੰ ਪਤਾ ਹੀ ਵੀਰ ਜੀ ਵੀ ਡੰਡੇ ਵਾਟੇ ਹੀ ਜ਼ਿਆਦਾ ਕੁੱਟਦੇ ਤੇ ਤੁਹਾਨੂੰ ਪਤਾ ਪ- ਕੰਮ ਪੜ੍ਹਾਈ ਦੇ ਕੁੱਟ ਨਾਲ ਹੀ ਆਉਂਦਾ, ਉਸ ਤਰ੍ਹਾਂ ਆਉਂਦਾ ਨਹੀਂ।
ਅੱਛਾ ਅੱਛਾ, ਕੁੱਟ ਹੋਣੀ ਚਾਹੀਦੀ ਹੈ।
ਹਾਂਜੀ, ਕੰਮ ਪੜ੍ਹਾਈ ਕੌੜੇ ਤੋਂ ਹੀ ਆ।
ਅੱਛਾ।
ਜ਼ਿਆਦਾ ਜ਼ਿਆਦਾ ਆਪਾਂ ਕੌੜੇ ਨੂੰ ਕਰਨਾ, ਮਿੱਠੇ ਨੂੰ ਨਹੀਂ ਕਰਨਾ।
ਹੂੰ ਅੱਛਾ, ਅਧਿਆਪਕ ਕੌੜਾ ਹੋਵੇ ਤੇ ਫੇਰ ਪੜ੍ਹਾਈ ਆਉਂਦੀ, ਉਸ ਤਰ੍ਹਾਂ ਨਹੀਂ ਆਉਂਦੀ।
ਹਾਂਜੀ, ਤੇ ਜੇ ਮਾਸ- ਮਾਸਟਰ ਮਰਿਆ ਵਾਂਗੂ ਫੋਨ ਨਾਲ ਲੱਗਾ ਰਹੇ ਤਾਂ ਬੱਚਾ ਕੀ ਕਰੇਗਾ?
ਮਾਸਟਰ ਮਰਿਆ ਨੂੰ ਫੋਨ ਤੇ ਲੱਗਾ ਰਹੇ ਫੇਰ ਕੀ ਲੱਗੂਗਾ?
ਹਾਂਜੀ, ਕੰਮ ਪੜ੍ਹਾਈ ਕੌੜੇ ਤੋਂ ਆ।
ਕੌੜੇ ਤੋਂ ਵੀ ਡਰ ਦੇ ਨਾਲ ਪੜ੍ਹ ਸਕਦਾ ਬੰਦਾ।
ਹਾਂਜੀ।
ਅੱਛਾ, ਅ, ਅ, ਤੁਹਾਡੇ ਰੇ ਵੀ ਉਦੋਂ ਤੇ ਕਿਹੜੇ ਫੋਨ ਹੁੰਦੇ ਸੀ ਉਦੋਂ? ਉਦੋਂ ਮਾਸਟਰ ਕੀ ਕਰ ਦਿੰਦੇ ਸੀ ਘਰ?
ਨਾ ਨਾ, ਸਾਡੇ ਵੇਲੇ ਸਰ ਵੀਰ ਜੀ ਫੋਨਾਂ ਤੇ ਇਹੋ ਜਿਹਾ ਕੰਮ ਹੀ ਨਹੀਂ ਕਰਦੇ ਪੜ੍ਹਾਉਣ ਲੱਗਿਆ।
ਹਾਂ।
ਫੋਨ ਉਦੋਂ ਫੜਦੇ ਸੀ ਜਦੋਂ ਇਸ ਤਰ੍ਹਾਂ ਅੱਧੀ ਛੁੱਟੀ ਹੁੰਦੀ ਸੀ ਜਾਂ ਉਸ ਤਰ੍ਹਾਂ ਫੋਨ ਆਉਂਦੇ ਸੀ।
ਜੀ ਜੀ ਜੀ।
ਹਾਂਜੀ, ਨਹੀਂ ਤਾਂ ਉਸ ਤਰ੍ਹਾਂ ਨਹੀਂ ਕੰਮ ਪਟ ਸਿਖਾਉਣ ਲੱਗਿਆ ਨਹੀਂ।
ਹੂੰ। ਅੱਛਾ, ਜਿਹੜੇ ਨਵੇਂ ਨਵੇਂ ਲੋਕ ਨਾ ਹੋਣ ਵਾਲੇ ਜਿਹੜੇ ਹੁਣ, ਜੇ ਮੰਨ ਲਓ ਕਿਸੇ ਨੂੰ ਮਾਸਟਰ ਚਪੇੜ ਮਾਰਦਾ ਨਾ, ਤੇ ਉਹ ਉਹ ਅਗਲੇ ਦਿਨ ਆਪਣੇ ਡੈਡੀ ਮੰਮੀ ਨੂੰ ਲੈ ਆਉਂਦਾ, ਮੇਰੇ ਮਾਸਟਰ ਨੇ ਚਪੇੜ ਮਾਰੀ,
ਨਾ ਨਾ। ਹਾਂਜੀ, ਉਹ ਤੁਹਾਨੂੰ ਪਤਾ ਹੀ ਉਹ ਤੁਹਾਨੂੰ ਪਤਾ ਹੀ ਹੈ ਫਿਰ ਖੁਦ।
ਹਨਾ?
ਹਾਂਜੀ।
ਤੁਹਾਡੇ ਰੀਤ ਨਹੀਂ ਏਦਾਂ ਹੁੰਦਾ ਕਦੀ?
ਨਾ ਨਾ ਵੀਰ ਜੀ, ਸਾਡੇ ਭਾਵੇਂ ਮਾਂ ਪਿਓ ਸਿਰ ਤੇ ਖਲੋਤਾ ਤਾਂ ਵੀ ਕੁੱਟ ਦਿੰਦੇ ਆ, ਤੇ ਨਹੀਂ ਤੇ ਅਗਲੇ ਆਖ ਦਿੰਦੇ ਆਪਣਾ ਨਾਂ ਕੱਟ ਕੇ ਤੇ ਹੋਰ ਕਿਤੇ ਪੈ ਜਾਓ।
ਤਾਂ ਵੀ ਕੁੱਟ ਦਿੰਦੇ ਸੀ। ਹੋਰ ਕਿਤੇ ਪਏ ਜੇ ਨਹੀਂ ਪੜਨਾ ਤੇ।
ਹਾਂਜੀ।
ਅੱਛਾ, ਸ- ਤੁਹਾਡਾ ਸਰਕਾਰੀ ਸਕੂਲ ਹੀ ਸੀਗਾ?
ਹਾਂਜੀ, ਸਰਕਾਰੀ ਸਕੂਲ।
ਅੱਛਾ ਅੱਛਾ ਅੱਛਾ, ਕਿੱਥੇ ਸਕੂਲ ਤੁਹਾਡਾ?
ਸਰਕਾਰੀ ਮਹਿਮਾ ਪੰਡੋਰੀ।
ਮਹਿਮਾ ਪੰਡੋਰੀ, ਉੱਥੇ ਪੜ੍ਹਦੇ ਹੁੰਦੇ ਸੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਹੋਰ ਕਿੰਨੇ ਕੁ ਬੱਚੇ ਬੱਚੇ ਪੜ੍ਹਦੇ ਹੁੰਦੇ ਸੀ ਉੱਥੇ?
ਹੋਰ ਵੀ ਇਸ ਤਰ੍ਹਾਂ ਹੀ ਤੇਰੇ ਮੇਰੇ ਵਰਗੇ ਪੜ੍ਹਦੇ ਸੀ ਪਿੰਡ ਪੰਡੋਰੀ ਚੋਂ ਜਾਂ ਕੋਈ ਵੱਡੇ ਝੀਤੇ ਚੋਂ, ਇਸ ਤਰ੍ਹਾਂ ਕਰ ਕਰਕੇ।
ਅੱਛਾ, ਜਿਹੜੇ ਤੁਹਾਡੇ ਜਮਾਤੀ ਸੀ, ਤੁਹਾਡੇ ਕੋਈ ਕਲਾਸ ਫੈਲੋ, ਉਹਨਾਂ ਦੇ ਕਿਸੇ ਦਾ ਨਾਂ ਨੂੰ ਯਾਦ ਸੀ?
ਹਾਂਜੀ। ਹਾਂਜੀ, ਨਾਂ ਗੁਰਪ੍ਰੀਤ ਸੀ।
ਅੱਛਾ।
ਇਸ ਤਰ੍ਹਾਂ ਮਨਪ੍ਰੀਤ ਸਿੰਘ ਸੀ ਮੁੰਡਾ ਇੱਕ ਮ- ਇਸ ਤਰ੍ਹਾਂ ਮਹਿਮਾ ਪੰਡੋਰੀ ਦੇ ਸੀ।
ਉਹ ਕਿੱਥੋਂ ਦੇ ਸੀ ਉਹ? ਉਹ ਮਹਿਮਾ ਪੰਡੋਰੀ ਦੇ ਸੀ।
ਹਾਂਜੀ, ਮਹਿਮਾ ਪਿੰਡ ਦੇ।
ਕਦੀ ਉਹਨਾਂ ਉਹ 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 ਵੀ ਉਹ ਵੀ ਕਦੀ ਪਹਾੜੇ ਪੂੜੇ ਪੜ੍ਹ ਲੈਂਦੇ ਕਿ ਨਹੀਂ?
ਨਹੀਂ ਵੀਰ ਜੀ, ਉਹਨਾਂ ਨੂੰ ਨਹੀਂ ਆਏ, ਸਿਰਫ ਮੈਨੂੰ ਇਕੱਲੇ ਨੂੰ ਆਏ ਸੀ।
ਅੱਛਾ। ਅੱਛਾ।
ਬਾਕੀ ਉੱਥੇ ਸਿਰਫ ਵੀਹ ਤੱਕ ਰਹੀ।
ਅੱਛਾ, ਪੁੱਠਾ ਸੌ ਗਿਣਨਾ ਆਉਂਦਾ?
ਨਹੀਂ, ਉਹ ਨਹੀਂ ਵੀਰ ਜੀ, ਪੁੱਠੀ ਗਿਣਤੀ ਨਹੀਂ ਆਉਂਦੀ।
ਪੁੱਠੀ ਗਿਣਤੀ ਨਹੀਂ ਆਉਂਦੀ, ਸਿੱਧੀ ਆਉਂਦੀ ਆ। ਚੱਲ ਆਪਾਂ ਏਦਾਂ ਕਰੀਏ ਵੀ ਥੋੜੇ ਜਿਹੇ ਪਹਾੜੇ ਆਪਾਂ ਹੋਰ ਕਰੀਏ, ਜਿੱਦਾਂ ਅਹ, ਨੌ ਸੌ ਸਤਾਨਵੇਂ ਦਾ ਪਹਾੜਾ ਸੁਣਾ ਦਿਓ।
ਨਾ ਜਾ, ਨੌ ਸੌ ਸਤਾਨਵੇਂ।
ਨੌ ਸੌ ਸਤਾਨਵੇਂ, ਹਾਂਜੀ, ਨੌ ਸੌ ਸਤਾਨਵੇਂ ਦੀ ਜਿਹੜੀ ਫਸਟ ਲਾਈਨ ਉਹੀ ਲਿਖੀ ਜਾਊਗੀ। ਨੌ ਸੌ ਸਤਾਨਵੇਂ ਦਾ ਆਂਕੜਾ ਲਿਖ ਲਏਗਾ, ਉਸ ਤੋਂ ਬਾਅਦ ਆ ਦਿਖਾ ਵੀ ਦਿਓ।
ਨੌ ਸੌ ਸਤਾਨਵੇਂ।
ਹਾਂ।
ਨੌ ਸੌ ਸਤਾਨਵੇਂ, ਉੱਨੀ ਸੌ ਚੁਰਾਨਵੇਂ, ਉਨੱਤੀ ਸੌ ਇਕਾਨਵੇਂ, ਉਨਤਾਲੀ ਸੌ ਅਠਾਸੀ, ਉਣੰਜਾ ਸੌ ਪਚਾਸੀ, ਉਨਾਹਠ ਸੌ ਬਿਆਸੀ, ਉਣਹੱਤਰ ਸੌ ਉਨਾਸੀ, ਉਨਾਸੀ ਸੌ ਛਿਹੱਤਰ, ਅਠਾਸੀ ਸੌ ਤਿਹੱਤਰ ਤੇ ਸਤਾਨਵੇਂ ਸੌ ਸੱਤਰ।
ਹੂੰ। ਹੂੰ। ਅੱਛਾ, ਥੋੜਾ ਜਿਹਾ ਹੋਰ ਛੋਟੇ ਪਹਾੜਿਆਂ ਦੇ ਵੀ ਆਈਏ ਆਪਾਂ, ਜਿਵੇਂ ਅਹ, ਅਹ, ਉਨਾਹਠ ਦਾ ਸੁਣਾ ਦਿਓ ਜੀ।
ਸੱਤ ਸੌ ਤਿਹੱਤਰ। ਉਨਾਹਠ ਉਨਾਹਠ ਦੁਨੀ ਇੱਕ ਸੌ ਅਠਾਰਾਂ, ਉਨਾਹਠ ਤੇ ਇੱਕ ਸੌ ਸਤੱਤਰ, ਉਨਾਹਠ ਚੌਕਾ ਦੋ ਸੌ ਛੱਤੀ, ਉਨਾਹਠ ਪੰਜਾ ਦੋ ਸੌ ਪਚਾਨਵੇਂ, ਉਨਾਹਠ ਛੀਕਾ ਤਿੰਨ ਸੌ ਚੁਰੰਜਾ, ਉਨਾਹਠ ਸੱਤ ਚਾਰ ਸੌ ਤੇਰਾਂ, ਉਨਾਹਠ ਅੱਠ ਚਾਰ ਸੌ ਬਾਨਵੇਂ, ਉਨਾਹਠ ਨੌ ਪੰਜ ਸੌ ਇਕੱਤੀ, ਉਨਾਹਠ ਦਸ ਪੰਜ ਸੌ ਨੱਬੇ।
ਹੂੰ। ਲਓ ਜੀ, ਇਹ ਪਹਾੜੇ ਤੁਹਾਨੂੰ ਸੁਣਾ ਦੇ। ਅੱਛਾ ਬਾਈ, ਕੰਮ ਕੀ ਕਰਦਾ ਅੱਜ ਕੱਲ, ਕੀ ਕਰ ਰਹੇ ਹੋ?
ਕੰਮ ਇਸ ਤਰ੍ਹਾਂ ਵੀ ਜੀ ਦਿਹਾੜੀ ਤਾਂ ਪਾਈ ਆ, ਜੇ ਲੱਭ ਗਏ ਕਰ ਕਰ ਲਈ, ਨਹੀਂ ਤਾਂ ਵਿਹਲੇ।
ਅੱਛਾ। ਪੜ੍ਹਾਈ ਛੱਡੀ ਨੂੰ ਕਿੰਨਾ ਕੁ ਚਿਰ ਹੋ ਗਿਆ?
ਮੈਨੂੰ ਵੀ ਜੀ ਦਸ ਪੰਦਰਾਂ ਸਾਲ ਹੋਈ ਗਏ ਹਟੇ ਨੂੰ।
ਦਸ ਪੰਦਰਾਂ ਸਾਲ ਹੋ ਗਏ।
ਹਾਂਜੀ।
ਤੇ ਹੁਣ ਫਿਰ ਅਹ, ਦਿਹਾੜੀ ਧੂੜੀ ਪੈਸੇ ਪੈਸੇ ਮਿਲ ਜਾਂਦੇ ਆ?
ਹਾਂਜੀ, ਇਹ ਮਿਲਦੇ ਨੇ।
ਅੱਛਾ, ਜਾਂਦੇ ਹੋ ਕੰਮ ਤੇ?
ਹਾਂਜੀ, ਇਸ ਤਰ੍ਹਾਂ ਜੇ ਲੱਭ ਗਏ ਤੇ ਚਲ ਜਾਈਦਾ, ਨਹੀਂ ਤੇ ਫਿਰ ਵਿਹਲੇ ਫਿਰ ਤੁਰ ਪਈ।
ਅੱਛਾ, ਪਰਿਵਾਰ ਚ ਕੌਣ ਕੌਣ ਹੈ?
ਇਸ ਤਰ੍ਹਾਂ ਭੈਣ ਮੇਰੇ ਤੇ ਭਰਾ ਮੇਰਾ, ਇੱਕ ਡੈਡੀ ਮੇਰੇ ਤੇ ਇੱਕ ਮੈਂ, ਇੱਕ ਭਣੇਵੀਂ ਮੇਰੀ, ਪੰਜ ਜੀ ਆ।
ਅੱਛਾ। ਅੱਛਾ, ਪੰਜ ਜੀ ਇੱਥੇ ਰਹਿੰਦੇ ਘਰੇ?
ਹਾਂਜੀ।
ਤੇ ਘਰ ਦੇ ਹਾਲਾਤ ਬੜੇ ਹੌਲੇ ਨੇ, ਕੰਮ ਕੁੰਮ ਫਿਰ ਕਿੱਦਾਂ ਗੁਜ਼ਾਰਾ ਗੁਜ਼ਰਾ ਹੋ ਜਾਂਦਾ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਤੇ ਕੋਈ ਫੋਨ ਫਾਨ ਵੀ ਰੱਖਿਆ ਕਿ ਨਹੀਂ?
ਨਾ ਨਾ ਵੀਰ, ਫੋਨ ਵਾਲਾ ਕੰਮ ਨਹੀਂ।
ਫੋਨ ਰੱਖਦਾ ਹੀ ਨਹੀਂ। ਕਿਉਂ ਫੋਨ ਕਿਉਂ ਨਹੀਂ ਰੱਖਦਾ?
ਨਾ ਨਾ ਵੀਰ।
ਅੱਜ ਕੱਲ੍ਹ ਤਾਂ ਸਾਰੇ ਫੋਨ ਤੇ ਲੱਗੇ ਰਹਿੰਦੇ, ਤੁਸੀਂ ਕਿਉਂ ਨਹੀਂ ਰੱਖਿਆ? ਦਿਲ ਨਹੀਂ ਕਰਦਾ ਫੋਨ ਰੱਖਣ ਤੇ? ਫੋਨ ਵੀ ਘਰੇ ਪੜ੍ਹਦਾ ਨਾ ਕਿ ਨਹੀਂ?
ਨਾ ਨਾ। ਹਾਂਜੀ, ਨਹੀਂ, ਉਹ ਮੈਂ ਵੀਰ ਜੀ ਜਦੋਂ ਦਾ ਸਕੂਲਾਂ ਟਾਈਮ ਉਦੋਂ ਦੇ ਛੱਡੇ ਪੱਕਾ ਹੀ।
ਅੱਛਾ ਅੱਛਾ ਅੱਛਾ।
ਤੇ ਤੁਹਾਨੂੰ ਪਤਾ ਹੀ ਹੈ ਜਿਹੜੀ ਚੀਜ਼ ਵੀ ਤੁਹਾਨੂੰ ਪਤਾ ਯਾਦ ਹੋ ਜਾ ਮੁੜ ਕੇ ਭੁੱਲਦੀ ਥੋੜਾ ਜਿਹਾ।
ਮੁੜ ਕੇ ਭੁੱਲਦੀ ਥੋੜੀ ਆ। ਹੋਰ ਕੋਈ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਜਿਹੜੇ ਵੀ ਅਜੇ ਪ- ਪੜ੍ਹਦੇ ਨਹੀਂ ਜਿਹੜੇ?
ਇਹ ਤਾਂ ਤੁਹਾਨੂੰ ਪਤਾ ਹੋਊ ਵੀਰ ਹੁਣ ਇਹਨਾਂ ਦਾ ਕਹਿਣ ਦਾ।
<laughs> ਸੋ ਇਹ ਅੰਮ੍ਰਿਤਪਾਲ ਆ ਤੇ ਵੀਰ ਥੋੜਾ ਜਿਹਾ ਨਾ ਅਹ, ਜਿਸ ਤਰ੍ਹਾਂ ਇੱਕ ਬੰਦੇ ਦੀ ਤਿਆਰੀ ਹੋਣੀ ਚਾਹੀਦੀ ਉਦਾਂ ਦੀ ਨਹੀਂ ਹੈਗੀ। ਥੋੜਾ ਜਿਹਾ ਕਹਿ ਸਕਦੇ ਹਾਂ ਵੀ ਅਹ, ਦਿਮਾਗੀ ਤੌਰ ਤੇ ਪਰੇਸ਼ਾਨੀ ਜੀ, ਜਿਵੇਂ ਕੋਈ ਬੰਦੇ ਦੇ ਦਿਮਾਗ ਤੇ ਬੋਝ ਹੁੰਦਾ ਹੈ। ਹੋ ਸਕਦਾ ਘਰ ਦੀ ਪਰੇਸ਼ਾਨੀ ਹੋਵੇ। ਇੱਕ ਮੈਂ ਘਰ ਦੇ ਹਾਲਾਤ ਵੀ ਦਿਖਾ ਦੇਵਾਂ, ਇੱਕ ਆਹ ਤਸਵੀਰ ਜ਼ਰੂਰ ਸਾਂਝੀ ਕਰ ਦੇਵਾਂ ਤੁਹਾਡੇ ਨਾਲ ਕਿ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਵੀ ਘਰ ਦੇ ਹਾਲਾਤ ਜਿਹੜੇ ਬਹੁਤੇ ਵਧੀਆ ਨਹੀਂ ਗੇ। ਇਹ ਭੈਣ ਜਿਹੜੀ ਆ, ਇਹ ਇਹਨਾਂ ਦੀ ਛੋਟੀ ਭੈਣ ਆ ਤੇ ਇਹ ਬਾਹਰ ਲਾ ਕੇ ਆਏ ਨੇ ਥੋੜਾ ਸਮਾਂ ਤੇ ਘਰ ਦੇ ਹਾਲਾਤ ਜਿਹੜੇ ਉਹ ਸੁਧਰੇ ਨਹੀਂਗੇ। ਤੇ ਇਹ ਬਾਈ ਜਿਹੜਾ ਵਾ ਘਰ ਦੇ ਵਿੱਚ ਇਸ ਤਰ੍ਹਾਂ ਅਹ, ਗਲੀਆਂ ਦੇ ਵਿੱਚ, ਰਾਹਾਂ ਦੇ ਵਿੱਚ ਘੁੰਮਦਾ ਹੈ। ਜਿੱਦਣ ਕੰਮ ਕਿਤੇ ਮਿਲ ਜਾਂਦਾ ਉਸ ਦਿਨ ਕੰਮ ਕਰ ਲੈਂਦਾ ਹੈ ਤੇ ਇਸੇ ਤਰ੍ਹਾਂ ਹੀ ਇਹ ਇਹਨਾਂ ਦਾ ਗੁਜ਼ਾਰਾ ਜਿਹੜਾ ਵਾ ਉਹ ਘਰ ਦਾ ਚੱਲ ਰਿਹਾ। ਤੇ ਸਾਡੀ ਕੋਸ਼ਿਸ਼ ਸੀ ਵੀ ਜਿਹੜੇ ਬੰਦੇ ਕੋਲ ਕੋਈ ਨਾ ਕੋਈ ਟੈਲੈਂਟ ਹੈਗਾ ਵਾ, ਉਹ ਟੈਲੈਂਟ ਜਿਹੜਾ ਵਾ ਤੁਹਾਡੇ ਰੂਬਰੂ ਰੱਖਿਆ ਜਾਵੇ। ਘਰ ਦੇ ਹਾਲਾਤ ਤੁਹਾਨੂੰ ਦਿਖਾ ਦਿੱਤੇ ਆ। ਸੋ ਅੱਜ ਦੀ ਵੀਡੀਓ ਜਿਹੜੀ ਆ ਇਹ ਅਸੀਂ ਸੋਹਲ ਪਿੰਡ ਤੋਂ, ਅਹ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਸੋਹਲ, ਵੀਰ ਅੰਮ੍ਰਿਤਪਾਲ ਦੇ ਨਾਲ ਅਸੀਂ ਖੜੇ ਸੀ ਤੇ ਅੰਮ੍ਰਿਤਪਾਲ ਤੋਂ ਅਸੀਂ ਪਹਾੜੇ ਸੁਣੇ ਆ। ਸਾਨੂੰ ਨਹੀਂ ਪਤਾ ਉਹਨੇ ਸਹੀ ਸੁਣਾਏ ਕਿ ਸਾਨੂੰ ਨਹੀਂ ਪਤਾ ਉਹਨੇ ਗਲਤ ਸੁਣਾਇਆ। ਕੈਲਕੂਲੇਟਰ ਕੱਢ ਲਿਓ, ਹਿਸਾਬ ਤੁਸੀਂ ਆਪ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv। ਧੰਨਵਾਦ।